ਜੇਕਰ ਤੁਸੀਂ ਪ੍ਰੈਗਨੈਂਟ ਹੋ ਤਾਂ ਇਹ ਵੀਡੀਓ ਤੁਹਾਡੇ ਵਾਸਤੇ ਹੈ। ਮਾਰਚ 13 ਦੀ ਰਾਤ ਨੂੰ ਐਂਡ 14 ਮਾਰਚ ਸਵੇਰ ਤੱਕ ਚੰਦਰਮਾ ਨੂੰ ਗ੍ਰਹਿਣ ਲੱਗਣ ਜਾ ਰਿਹਾ ਆ। ਐਂਡ ਜੇ ਤੁਸੀਂ ਪ੍ਰੈਗਨੈਂਟ ਆ ਤਾਂ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਆ ਕਿ ਤੁਸੀਂ ਉਸ ਟਾਈਮ ਪੀਰੀਅਡ ਦੇ ਵਿੱਚ, ਜਿਸ ਟਾਈਮ ਦੇ ਵਿੱਚ ਚੰਦਰਮਾ ਨੂੰ ਗ੍ਰਹਿਣ ਲੱਗਣ ਜਾ ਰਿਹਾ ਆ, ਤੁਸੀਂ ਮੂਨ ਲਾਈਟ ਵਿੱਚ ਨਹੀਂ ਹੋਣੇ ਚਾਹੀਦੇ। ਇਹ ਇੱਕ ਸਾਇੰਟੀਫਿਕ ਰੀਜ਼ਨ ਵੀ ਹੈਗਾ ਆ ਕਿ ਉਸ ਟਾਈਮ ਜਿਹੜੀਆਂ ਮੂਨ ਨੇ ਕਿਰਨਾਂ ਰੇਜ਼ ਕਰਨੀਆਂ ਆ, ਉਹ ਤੁਹਾਡੇ ਵਾਸਤੇ ਐਂਡ ਤੁਹਾਡੇ ਬੱਚੇ ਵਾਸਤੇ ਹੈਲਥ ਵਾਈਜ਼ ਠੀਕ ਨਹੀਂ ਹੈਗੀਆਂ। ਤੁਸੀਂ ਆਪਣੇ ਘਰ ਦੇ ਅੰਦਰ ਰਹਿਣਾ ਆ ਐਂਡ ਜੇ ਹੋ ਸਕਦਾ ਆ ਤਾਂ ਸਭ ਤੋਂ ਬੈਸਟ ਥਿੰਗ, ਜਿੰਨਾ ਵੀ ਤੁਸੀਂ ਪਾਠ ਕਰ ਸਕਦੇ ਆ, ਪੂਜਾ ਕਰ ਸਕਦੇ ਆ, ਕੋਈ ਵੀ ਤੁਸੀਂ ਜਾਪ ਕਰ ਸਕਦੇ ਆ, ਉਹ ਕਰਨਾ ਚਾਹੀਦਾ ਆ। ਐਂਡ ਜਿੰਨਾ ਵੀ ਦਾਨ ਪੁੰਨ ਆ ਇਸ ਦਿਨ ਉਹ ਕਰਨਾ ਚਾਹੀਦਾ ਆ। ਐਂਡ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਤੁਹਾਡੀ ਪੂਰੀ ਫੁੱਲ ਬਾਡੀ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੰਢ ਨਹੀਂ ਬੱਝੀ ਹੋਣੀ ਚਾਹੀਦੀ। ਜੇ ਬੰਨ੍ਹੀ ਹੋਈ ਤਾਂ ਉਸ ਦਿਨ ਤੁਸੀਂ ਉਸ ਨੂੰ ਖੋਲ੍ਹ ਦਿਓ। ਐਂਡ ਜੇ ਤੁਸੀਂ ਕਿਸੇ ਵੀ different different country, different different city ਦੇ ਵਿੱਚ ਆ ਐਂਡ ਤੁਹਾਨੂੰ ਪਤਾ ਨਹੀਂ ਹੈਗਾ ਕਿ ਤੁਹਾਡੇ ਕੋਲ ਚੰਦਰਮਾ ਗ੍ਰਹਿਣ ਕਿਹੜੇ ਕਿਹੜੇ ਦਿਨ ਕਿਹੜੇ ਟਾਈਮ ਲੱਗ ਰਿਹਾ ਆ, ਤਾਂ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਆ ਜਾਂ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਆ ਐਂਡ ਤੁਹਾਨੂੰ ਉੱਤੇ ਪੂਰੀ ਜਾਣਕਾਰੀ ਦਿੱਤੀ ਜਾਊਗੀ ਕਿ ਤੁਹਾਡੀ ਸਿਟੀ ਜਾਂ ਤੁਹਾਡੀ ਕੰਟਰੀ ਦੇ ਵਿੱਚ ਕਿਹੜੇ ਟਾਈਮ ਲੱਗ ਰਿਹਾ ਆ। ਸੋ ਸਾਡਾ ਜਿਹੜਾ WhatsApp number ਆ, ਜੇ ਤੁਸੀਂ ਆਊਟ ਆਫ ਟੋਰਾਂਟੋ ਆ ਤਾਂ ਤੁਸੀਂ +1 ਲਾ ਕੇ 4165582443 ਤੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਆ ਜਾਂ ਤੁਸੀਂ ਇਸ ਵੀਡੀਓ ਦੇ ਵਿੱਚ ਕਮੈਂਟ ਵੀ ਕਰ ਸਕਦੇ ਆ। ਜੇ ਇਸ ਤੋਂ ਇਲਾਵਾ ਤੁਹਾਨੂੰ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਆ ਤਾਂ ਉਹ ਵੀ ਤੁਸੀਂ ਸਾਨੂੰ ਸੇਮ ਨੰਬਰਸ ਤੇ ਕੰਟੈਕਟ ਕਰ ਸਕਦੇ ਆ।